ਸਰਦਾਰ ਜੀ, ਇੱਥੇ ਤੁਹਾਡੇ ਵਾਸਤੇ ਕਾਨੂੰਨ ਹੋਰ ਆ, ਦੂਜਿਆਂ ਵਾਸਤੇ ਹੋਰ ਆ। ਤੁਹਾਡੇ ਬੰਦਿਆਂ ਨੂੰ ਤੇ 30-30 ਸਾਲ ਹੋ ਗਏ ਸਜ਼ਾਵਾਂ ਪੂਰੀਆਂ ਹੋਈਆਂ ਨੂੰ, ਤੇ ਉਹ ਅੱਜ ਤੱਕ ਜੇਲ੍ਹਾਂ 'ਚ ਰੁਲਣ ਡਏ ਨੇ। ਤੇ ਇੱਥੇ ਲੋਕਾਂ ਨੂੰ ਜਿਨ੍ਹਾਂ ਨੂੰ ਬਲਾਤਕਾਰੀਆਂ ਨੂੰ 20-20 ਸਾਲ ਦੀਆਂ ਦੋਹਰੀਆਂ ਸਜ਼ਾਵਾਂ ਹੋਈਆਂ ਹੋਈਆਂ ਨੇ, ਉਹ ਆ ਕੇ ਆਪਦਾ ਪ੍ਰਚਾਰ ਕਰਨ ਡਏ ਨੇ। ਤੁਸੀਂ ਹਜੇ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ ਹੋ। ਓ ਯਾਰ, ਤੁਸੀਂ ਇਹ ਸੋਚੋ ਵੀ ਤੁਹਾਡਾ ਸੱਭ ਤੋਂ ਜ਼ਿਆਦਾ ਵੋਟਾਂ ਤੇ ਜਿੱਤਿਆ ਹੋਇਆ MP ਉਹਨਾਂ ਜੇਲ੍ਹ 'ਚ ਇਸ ਕਰਕੇ ਬੰਦ ਕਰ ਰੱਖਿਆ ਵੀ ਉਹਨੂੰ ਦੇਸ਼ ਨੂੰ ਉਹਦੇ ਤੋਂ ਖਤਰਾ। ਹਜੇ ਵੀ ਤੁਸੀਂ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ, ਪਤਾ ਨਹੀਂ ਤੁਸੀਂ ਕੀ ਚਾਹੁੰਦੇ ਹੋ। ਇੱਥੇ ਲੋਕ ਮਤਲਬ ਡਾਕਟਰਾਂ ਕੋਲ ਜਾਂਦੇ ਨੇ ਸਿਆਣਪ ਦੀ ਦਵਾਈ ਲੈਣ, ਜੇ ਉਹਨੂੰ ਕਿਸੇ ਨੂੰ ਕੋਈ ਦਿੱਕਤ ਹੈ, ਤੇ ਤੁਹਾਡੇ ਬੇਅਦਬੀਆਂ ਕਰਕੇ ਲੋਕ ਪਾਗਲਾਂ ਦਾ ਸਰਟੀਫਿਕੇਟ ਬਣਾਉਣ ਜਾਂਦੇ ਆ। ਪਰ ਤੁਹਾਡੀ ਅਕਲ ਨੂੰ ਪਰਦਾ ਇਹੋ ਜਿਹਾ ਪਿਆ ਵਾ ਵੀ ਜਿਵੇਂ ਕਹਿੰਦੇ ਨਾ, ਕਿਸੇ ਨੂੰ 10 ਚਪੇੜਾਂ ਮਾਰ ਕੇ ਤੇ ਉਹਦੇ ਮੂੰਹ 'ਚ ਟੋਫੀ ਪਾ ਦਈਏ ਤਾਂ ਉਹ ਚੁੱਪ ਹੋ ਜਾਂਦਾ। ਉਹ ਤੁਹਾਨੂੰ ਇੱਕ ਨਿੱਕੀ ਜਿਹੀ ਚੀਜ਼ ਦੇ ਦਿੰਦੇ ਆ ਨਾ, ਤੇ ਤੁਸੀਂ ਉਹਨਾਂ ਦਾ ਧੰਨਵਾਦ ਕਰਨ ਲੱਗ ਜਾਂਦੇ ਜੇ। ਇਹ ਨਹੀਂ ਵੇਂਹਦੇ ਵੀ ਤੁਹਾਡਾ ਉਹਨਾਂ ਹੁਣ ਤੱਕ ਨੁਕਸਾਨ ਕੀ ਕਰਿਆ। ਤੁਸੀਂ ਰੱਬ ਬਣਾ ਲਿਆ ਉਹਨਾਂ ਨੂੰ। ਤੁਹਾਡੀਆਂ ਜ਼ਬਾਨਾਂ ਬੰਦ ਹੋ ਗਈਆਂ ਨੇ ਬੋਲਣੋਂ ਉਹਨਾਂ ਦੇ ਖਿਲਾਫ। ਸਰਦਾਰ ਜੀ, ਇੱਥੇ ਤੁਹਾਡੇ ਵਾਸਤੇ ਕਾਨੂੰਨ ਹੋਰ ਆ, ਦੂਜਿਆਂ ਵਾਸਤੇ ਹੋਰ ਆ। ਤੁਹਾਡੇ ਬੰਦਿਆਂ ਨੂੰ ਤੇ 30-30 ਸਾਲ ਹੋ ਗਏ ਸਜ਼ਾਵਾਂ ਪੂਰੀਆਂ ਹੋਈਆਂ ਨੂੰ, ਤੇ ਉਹ ਅੱਜ ਤੱਕ ਜੇਲ੍ਹਾਂ 'ਚ ਰੁਲਣ ਡਏ ਨੇ। ਤੇ ਇੱਥੇ ਲੋਕਾਂ ਨੂੰ ਜਿਨ੍ਹਾਂ ਨੂੰ ਬਲਾਤਕਾਰੀਆਂ ਨੂੰ 20-20 ਸਾਲ ਦੀਆਂ ਦੋਹਰੀਆਂ ਸਜ਼ਾਵਾਂ ਹੋਈਆਂ ਹੋਈਆਂ ਨੇ, ਉਹ ਆ ਕੇ ਆਪਦਾ ਪ੍ਰਚਾਰ ਕਰਨ ਡਏ ਨੇ। ਤੁਸੀਂ ਹਜੇ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ ਹੋ। ਓ ਯਾਰ, ਤੁਸੀਂ ਇਹ ਸੋਚੋ ਵੀ ਤੁਹਾਡਾ ਸੱਭ ਤੋਂ ਜ਼ਿਆਦਾ ਵੋਟਾਂ ਤੇ ਜਿੱਤਿਆ ਹੋਇਆ MP ਉਹਨਾਂ ਜੇਲ੍ਹ 'ਚ ਇਸ ਕਰਕੇ ਬੰਦ ਕਰ ਰੱਖਿਆ ਵੀ ਉਹਨੂੰ ਦੇਸ਼ ਨੂੰ ਉਹਦੇ ਤੋਂ ਖਤਰਾ। ਹਜੇ ਵੀ ਤੁਸੀਂ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ, ਪਤਾ ਨਹੀਂ ਤੁਸੀਂ ਕੀ ਚਾਹੁੰਦੇ ਹੋ। ਇੱਥੇ ਲੋਕ ਮਤਲਬ ਡਾਕਟਰਾਂ ਕੋਲ ਜਾਂਦੇ ਨੇ ਸਿਆਣਪ ਦੀ ਦਵਾਈ ਲੈਣ, ਜੇ ਉਹਨੂੰ ਕਿਸੇ ਨੂੰ ਕੋਈ ਦਿੱਕਤ ਹੈ, ਤੇ ਤੁਹਾਡੇ ਬੇਅਦਬੀਆਂ ਕਰਕੇ ਲੋਕ ਪਾਗਲਾਂ ਦਾ ਸਰਟੀਫਿਕੇਟ ਬਣਾਉਣ ਜਾਂਦੇ ਆ। ਪਰ ਤੁਹਾਡੀ ਅਕਲ ਨੂੰ ਪਰਦਾ ਇਹੋ ਜਿਹਾ ਪਿਆ ਵਾ ਵੀ ਜਿਵੇਂ ਕਹਿੰਦੇ ਨਾ, ਕਿਸੇ ਨੂੰ 10 ਚਪੇੜਾਂ ਮਾਰ ਕੇ ਤੇ ਉਹਦੇ ਮੂੰਹ 'ਚ ਟੋਫੀ ਪਾ ਦਈਏ ਤਾਂ ਉਹ ਚੁੱਪ ਹੋ ਜਾਂਦਾ। ਉਹ ਤੁਹਾਨੂੰ ਇੱਕ ਨਿੱਕੀ ਜਿਹੀ ਚੀਜ਼ ਦੇ ਦਿੰਦੇ ਆ ਨਾ, ਤੇ ਤੁਸੀਂ ਉਹਨਾਂ ਦਾ ਧੰਨਵਾਦ ਕਰਨ ਲੱਗ ਜਾਂਦੇ ਜੇ। ਇਹ ਨਹੀਂ ਵੇਂਹਦੇ ਵੀ ਤੁਹਾਡਾ ਉਹਨਾਂ ਹੁਣ ਤੱਕ ਨੁਕਸਾਨ ਕੀ ਕਰਿਆ। ਤੁਸੀਂ ਰੱਬ ਬਣਾ ਲਿਆ ਉਹਨਾਂ ਨੂੰ। ਤੁਹਾਡੀਆਂ ਜ਼ਬਾਨਾਂ ਬੰਦ ਹੋ ਗਈਆਂ ਨੇ ਬੋਲਣੋਂ ਉਹਨਾਂ ਦੇ ਖਿਲਾਫ।